ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਰਿਸ਼ਤੇ ਨਾਤੇ ਖੂਨ ਸਭ ਪਾਣੀ ਹੋ ਗਿਆ ਲੱਗਦਾ। ਦੋ ਕੁ ਦਿਨ ਪਹਿਲਾਂ ਇੰਡੀਆ ਰਹਿੰਦੀ ਛੋਟੀ ਭੈਣ ਨਾਲ ਗੱਲ ਹੋਈ। ਛੋਟੀ ਭੈਣ ਨੇ ਅੱਖੀਂ ਵੇਖੀ ਕਹਾਣੀ ਸੁਣਾਈ, ਸੁਣ ਕਾਲਜਾ ਹੀ ਧੋਇਆ ਗਿਆ। ਛੋਟੀ ਭੈਣ ਕਹਿੰਦੀ, ਇੱਥੇ ਸਾਡੇ ਸਕੂਲ 'ਚ ਇੱਕ ਟੀਚਰ ਹੁੰਦੀ ਸੀ ਤੇ ਸਾਰੇ ਉਸ ਨੂੰ ਮਿਸਿਜ਼ ਪਾਲ ਦੇ ਨਾਂ ਨਾਲ ਹੀ ਬੁਲਾਉਂਦੇ ਸਨ। ਮਿਸਿਜ਼ ਪਾਲ ਨੇ ਬਹੁਤ ਲੰਮਾ ਸਮਾਂ ਇਸ ਸਕੂਲ 'ਚ ਪੜ੍ਹਾਇਆ ਤੇ ਇਕਲੌਤਾ ਪੁੱਤ ਵੀ ਇਸੇ ਸਕੂਲ 'ਚ ਬਾਰ੍ਹਵੀਂ ਤੱਕ ਪੜ੍ਹਿਆ ਤੇ ਹੋਰ ਉਚੇਚੀ ਉਚੇਰੀ ਪੜ੍ਹਾਈ ਕਰ ਅਮਰੀਕਾ ਚਲਾ ਗਿਆ ਤੇ ਉੱਥੇ ਹੀ ਵਿਆਹ ਕਰਵਾ ਸੈਟਲ ਹੋ ਗਿਆ। ਮਿਸਟਰ ਪਾਲ ਆਰਮੀ 'ਚੋਂ ਕਰਨਲ ਰਿਟਾਇਰ ਹੋਏ। ਰਿਟਾਇਰਮੈਂਟ ਤੋਂ ਬਾਅਦ ਮਿਸਟਰ ਪਾਲ ਨੇ ਵੀ ਕੁਝ ਸਮਾਂ ਇਸੇ ਸਕੂਲ ਦੀ ਮੈਨੇਜਮੈਂਟ 'ਚ ਸੇਵਾ ਨਿਭਾਈ। ਮਿਸਿਜ਼ ਪਾਲ ਦੀ ਪਾਲ ਦੀ ਰਿਟਾਇਰਮੈਂਟ ਹੋਈ ਤਾਂ ਸਕੂਲ ਵੱਲੋਂ ਦਿੱਤੀ ਗਈ ਵਿਦਾਇਗੀ ਪਾਰਟੀ 'ਚ ਦੋਹਾਂ ਜੀਆਂ ਨੇ ਖੁੱਲ੍ਹ ਕੇ ਡਾਂਸ ਕੀਤਾ। ਅੱਧਾ ਪੌਣਾ ਘੰਟਾ ਦੋਨੇ ਜੀਅ ਇਕੱਠੇ ਹੀ ਡਾਂਸ ਕਰਦੇ ਰਹੇ। ਸਕੂਲ ਤੋਂ ਤਿੰਨ ਕੁ ਕਿਲੋਮੀਟਰ ਦੂਰ ਛੋਟੇ ਜਿਹੇ ਕਸਬੇ ਧਰਮਪੁਰ 'ਚ ਪੰਜ ਕੁ ਕਨਾਲਾਂ ਥਾਂ ਲੈ ਕੇ ਦੋਵਾਂ ਜੀਆਂ ਨੇ ਢਾਈ ਤਿੰਨ ਏਕੜ ਕਰੋੜ ਰੁਪਇਆ ਲਾ ਬਹੁਤ ਹੀ ਸੋਹਣਾ ਘਰ ਬਣਾਇਆ ਤੇ ਜੀਵਨ ਦਾ ਆਖਰੀ ਪੜਾਅ ਖੁਸ਼ੀ-ਖੁਸ਼ੀ ਜਿਉਣ ਲੱਗੇ। ਸਕੂਲ ਦੇ ਬੱਚਿਆਂ ਤੇ ਸਟਾਫ ਮੈਂਬਰਾਂ ਨੂੰ ਦੋਨੇ ਜੀਅ ਅਕਸਰ ਹੀ ਆਪਣੇ ਘਰ ਬੁਲਾਉਂਦੇ ਰਹਿੰਦੇ। ਸ਼ਾਇਦ ਸਕੂਲ, ਸਕੂਲ ਦਾ ਸਟਾਫ ਤੇ ਸਕੂਲ 'ਚ ਪੜ੍ਹਨ ਵਾਲੇ ਬੱਚੇ ਹੀ ਦੋਵਾਂ ਜੀਆਂ ਲਈ ਅਸਲ ਪਰਿਵਾਰ ਸਨ। ਕੁਝ ਸਮਾਂ ਪਹਿਲਾਂ ਪੁੱਤ ਨੇ ਦੋਹਾਂ ਜੀਆਂ ਨੂੰ ਅਮਰੀਕਾ ਆਪਣੇ ਕੋਲ ਬੁਲਾ ਲਿਆ ਤੇ ਇੰਡੀਆ ਵਿਚਲੀ ਮਿਸਟਰ ਤੇ ਮਿਸਿਜ਼ ਪਾਲ ਦੇ ਨਾਂ ਸਾਰੀ ਜ਼ਮੀਨ ਜਾਇਦਾਦ ਦਾ ਮੁਖਤਿਆਰਨਾਮਾ ਲੈ ਇੰਡੀਆ ਵਿਚਲੀ ਉਹਨਾਂ ਦੇ ਨਾਂ ਦੀ ਤਮਾਮ ਜਾਇਦਾਦ ਚੋਰੀ ਵੇਚ ਦਿੱਤੀ ਤੇ ਬਾਅਦ 'ਚ ਦੋਵਾਂ ਜੀਆਂ ਨੂੰ ਟਿਕਟ ਕਰਵਾ ਕਰਵਾ ਇੰਡੀਆ ਨੂੰ ਜਹਾਜ਼ ਚੜ੍ਹਾ ਦਿੱਤਾ। ਦੋਵੇਂ ਜੀਅ ਇੰਡੀਆ ਆਏ ਤਾਂ ਦੇਖਿਆ ਉਹਨਾਂ ਕੋਲ ਇੰਡੀਆ 'ਚ ਤਾਂ ਸਿਰ ਛੁਪਾਉਣ ਤੱਕ ਲਈ ਕੋਈ ਛੱਤ ਨਹੀਂ। ਉਹਨਾਂ ਨੂੰ ਤਾਂ ਉਹਨਾਂ ਦੇ ਪੁੱਤ ਨੇ ਹੀ ਦਿਨ ਦਿਹਾੜੇ ਠੱਗ ਬੇਘਰ ਕਰ ਦਿੱਤਾ। ਇਹ ਸਦਮਾ ਨਾ ਸਹਾਰਦੇ ਹੋਏ ਮਿਸਟਰ ਪਾਲ ਦੀ ਤਾਂ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਤੇ ਸਤੱਤਰਾਂ ਨੂੰ ਢੁੱਕੀ ਮਿਸਿਜ਼ ਪਾਲ ਹੁਣ ਚੰਡੀਗੜ੍ਹ ਦੇ ਕਿਸੇ ਬੇਸਹਾਰਾ ਘਰ 'ਚ ਅਨਾਥ ਵਾਂਗ ਰੁਲ ਰਹੀ ਹੈ। ਇਹ ਕਹਾਣੀ ਸੁਣ ਹਾਲੇ ਸਦਮੇ 'ਚੋਂ ਬਾਹਰ ਆਇਆ ਨਹੀਂ ਸੀ ਕਿ ਦੂਜੇ ਦਿਨ ਮਿੱਤਰ ਨੇ ਗੱਲ ਸੁਣਾ ਦਿੱਤੀ। ਕਹਿੰਦਾ, ਅੱਜ ਕੈਨੇਡਾ ਰਹਿੰਦੇ ਮੇਰੇ ਭਤੀਜੇ ਦੇ ਸਹੁਰੇ ਦੀ ਕੈਂਸਰ ਨਾਲ ਮੌਤ ਹੋ ਗਈ। ਭਤੀਜੇ ਨੂੰ ਰਿਸ਼ਤਾ ਵੀ ਮੈਂ ਹੀ ਕਰਵਾਇਆ ਸੀ। ਵੱਡੀ ਭਰਜਾਈ ਕੁਪੱਤੀ ਹੋਣ ਕਾਰਨ ਮੈਨੂੰ ਮਾਂ-ਬਾਪ ਤੇ ਬਾਕੀ ਭੈਣ-ਭਰਾਵਾਂ ਨੇ ਬਥੇਰਾ ਰੋਕਿਆ ਸੀ, ਨਾ ਪੰਗਾ ਲੈ, ਕਿਉਂ ਕਿਸੇ ਦੀ ਧੀ ਨੂੰ ਖੂਹ 'ਚ ਸੁੱਟਦਾ, ਵੱਡੀ ਨੇ ਨੂੰਹ ਨੂੰ ਵਸਣ ਨਹੀਂ ਦੇਣਾ। ਪਰ ਮੈਂ ਸੋਚਿਆ ਭਤੀਜੇ ਦੀ ਜਿੱਦਾਂ ਦੇ ਮੁੰਡੇ ਨਾਲ ਬਹਿਣੀ ਉੱਠਣੀ ਐ, ਹੋਰ ਨਾ ਕਿਤੇ ਨਸ਼ੇ ਹੀ ਖਾਣ ਲੱਗ ਪਵੇ ਤੇ ਮਰ ਮਰਾ ਜਾਵੇ। ਪਰ ਹੋਇਆ ਉਹੀ, ਵੱਡੀ ਭਰਜਾਈ ਨੇ ਕੈਨੇਡਾ ਪਹੁੰਚਦਿਆਂ ਹੀ ਦੋ ਪੁੱਤਾਂ ਦੀ ਮਾਂ ਨੂੰਹ ਦਾ ਛੱਡ ਛੁਡਾ ਕਰਵਾ ਮੁੰਡਾ ਦੁਬਾਰਾ ਇੰਡੀਆ ਵਿਆਹ ਲਿਆਈ। ਮੈਂ ਭਰਾ, ਭਰਜਾਈ, ਭਤੀਜਾ ਸਭ ਛੱਡ ਦਿੱਤੇ। ਕੁੜੀ ਤੇ ਕੋਇਲਾਂ ਵਰਗੇ ਦੋ ਨਿਆਣੇ ਵੇਖ ਜਾਨ ਨਿਕਲਦੀ ਐ। ਤਲਾਕ ਯਾਫ਼ਤਾ ਦੋ ਬੱਚਿਆਂ ਦੀ ਦੀ ਬੇਸਹਾਰਾ ਮਾਂ ਨੂੰ ਮਾਂ-ਪਿਓ ਨੇ ਕੋਲ ਰੱਖਿਆ ਤਾਂ ਨੂੰਹ ਪੁੱਤ ਰੌਲਾ ਪਾ ਅਲੱਗ ਹੋਣ ਹੋ ਰਹਿਣ ਲੱਗ ਪਏ।
ਪਿੱਛੇ ਰਹੇ ਮਾਂ-ਪਿਓ, ਧੀ ਤੇ ਦੋ ਦੋਹਤੀਆਂ ਨਾਲ ਕਿਵੇਂ ਨਾ ਕਿਵੇਂ ਜ਼ਿੰਦਗੀ ਗੁਜ਼ਾਰ ਹੀ ਰਹੇ ਹਨ। ਮਾਸਟਰ ਨੂੰ ਮਹੀਨਾ ਕੁ ਪਹਿਲਾਂ ਆਖਰੀ ਸਟੇਜ ਕੈਂਸਰ ਨਿਕਲ ਆਇਆ। ਆਖਰੀ ਸਾਹਾਂ ਨਾਲ ਘੁਲਦੇ ਪਿਓ ਨੂੰ ਪੁੱਤ ਹਸਪਤਾਲ 'ਚ ਦੇਖਣ ਤੱਕ ਨਾ ਗਿਆ। ਜਦੋਂ ਡਾਕਟਰਾਂ ਨੇ ਜ਼ਿੰਦਗੀ ਸਿਰਫ਼ ਤੀਹ ਕੁ ਦਿਨਾਂ ਦੀ ਬਚੀ ਐ ਕਹਿ ਤਾ, ਕਿਸੇ ਰਿਸ਼ਤੇਦਾਰ ਦੇ ਗਾਲ੍ਹਾਂ ਕੱਢ ਕਹਿਣ 'ਤੇ ਕਿ ਬਾਅਦ 'ਚ ਪਿਓ ਦੇ ਸਸਕਾਰ 'ਤੇ ਬੂਕਦਾ ਫਿਰੇਂਗਾ, ਜਾ ਵੇਖ ਆ ਪਿਓ ਨੂੰ। ਪਿਓ ਨੂੰ ਹਸਪਤਾਲ 'ਚ ਵੇਖਣ ਗਿਆ ਪੁੱਤ ਪਿਓ ਤੋਂ ਘਰ ਆਪਣੇ ਨਾਂ ਕਰਵਾਉਣ ਲਈ ਪੇਪਰ ਬਣਾ ਹਸਪਤਾਲ ਨਾਲ ਲੈ ਗਿਆ। ਅੱਗੋਂ ਕੈਂਸਰ ਨਾਲ ਘੁਲਦੇ ਪਿਓ ਨੇ ਪੁੱਤ ਨੂੰ ਗਾਲ੍ਹਾਂ ਕੱਢ ਭਜਾਇਆ। ਕਿਹੋ ਜਿਹਾ ਜ਼ਮਾਨਾ ਆ ਗਿਆ ਯਾਰ, ਰਿਸ਼ਤੇ ਨਾਤੇ ਖੂਨ ਸਭ ਪਾਣੀ ਹੋ ਗਏ ਲੱਗਦਾ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।